ਪੰਜਾਬ ਭਰ ਦੇ ਵਿੱਚ ਗਰਮੀ ਦਾ ਕਹਿਰ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਜੇਕਰ bathinda ਦੀ ਗੱਲ ਕਰੀਏ ਤਾਂ bathinda ਏ ਦੇ ਵਿੱਚ ਛਿਆਲੀ ਤੋਂ ਸੰਤਾਲੀ ਡਿਗਰੀ ਸੈਲਸੀਅਸ ਤਾਪਮਾਨ ਪਹੁੰਚ ਚੁੱਕਿਆ ਸੀ ਤੇ ਇੱਕ ਸੰਸਥਾ ਦੇ ਵੱਲੋਂ ਇੱਕ ਚੰਗੀ ਪਹਿਲ ਕਦਮੀ ਕੀਤੀ ਗਈ ਹੈ। ਬੇਜੁਬਾਨਾ ਪੰਛੀਆਂ ਦੇ ਲਈ ਮਿੱਟੀ ਦੇ ਬਰਤਨ ਅਤੇ ਛੋਟੇ ਲੱਕੜ ਦੇ ਘੋਸਲੇ ਬਣਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਅਤੇ ਇੱਕ ਚੰਗਾ ਸੁਨੇਹਾ ਦਿੱਤਾ ਗਿਆ ਹੈ। ਹਰ ਇੱਕ ਵਿਅਕਤੀ ਨੂੰ ਆਪਣੀ ਛੱਤ ਤੇ ਮਿੱਟੀ ਦੇ ਬਰਤਨ ਤੇ ਬੇਜੁਬਾਨ ਪੰਛੀਆਂ ਦੇ ਲਈ ਪਾਣੀ ਰੱਖਣਾ ਚਾਹੀਦਾ ਹੈ। ਲੋਕਾਂ ਨੂੰ ਦੁਕਾਨਾਂ ਤੇ ਜਾ ਜਾ ਕੇ ਮਿੱਟੀ ਦੇ ਬਰਤਨ ਅਤੇ ਲੱਕੜ ਦੇ ਘੋਸਲੇ ਜਿਹੜੇ ਨੇ ਵੰਡੇ ਜਾ ਰਹੇ ਨੇ ਤੇ ਸੰਸਥਾ ਨੇ ਕਿਹਾ ਹੈ ਕਿ ਹਰ ਇੱਕ ਵਿਅਕਤੀ ਨੂੰ ਕੁਦਰਤ ਨੂੰ ਬਚਾਉਣ ਦੇ ਲਈ ਇਹ ਪੇੜ ਪੌਦੇ ਲਗਾਉਣੇ ਚਾਹੀਦੇ ਨੇ ਤੇ ਤਾਂ ਕਿ ਜਿਹੜਾ ਵਾਤਾਵਰਣ ਹੈ ਅਤੇ ਬੇਜੁਬਾਨ ਪੰਛੀ ਨੇ ਉਹ ਬਚੇ ਰਹਿਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਏਸੀ ਦੀ ਹਵਾ ਵੀ ਨਹੀਂ ਆਵੇਗੀ।
ਸਤਿ ਸ਼੍ਰੀ ਅਕਾਲ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਗਰਮੀ ਦਾ ਕਹਿਰ ਜਿਹੜਾ ਕਿ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ bathinda ਦੀ ਛਿਆਲੀ ਤੋਂ ਸੰਤਾਲੀ ਟੈਂਪਰੇਚਰ ਅੱਜ ਦਾ ਦੱਸਿਆ ਜਾ ਰਿਹਾ ਹੈ ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਹੈ ਤੇ ਬੇਜ਼ੁਬਾਨ ਪੰਛੀਆਂ ਦੀ ਕੋਈ ਕੋਈ ਸਮਝ ਸਕਦਾ ਹੈ ਤੇ ਇਹ ਉਹ ਸਮਝਣ ਵਾਲਾ ਇਹ ਸੰਸਥਾ ਮੇਰੇ ਪਿੱਛੇ ਖੜੀ ਹੈਗੀ, ਤਾਂ ਇਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੇ ਕਿ ਘੋਸਲੇ ਤੇ ਇਹ ਮਿੱਟੀ ਦੇ ਬਰਤਨ ਪੰਛੀਆਂ ਨੂੰ ਇਹ ਜਿਹੜੇ ਕਿ ਮੈਸੇਜ ਇੱਕ ਅੱਛਾ ਚੰਗਾ ਦੇ ਰਹੇ ਨੇ ਤੇ ਘਰਾਂ ਦੇ ਛੱਤਾਂ ਤੇ ਹਰੇਕ ਬ- ਜਿਹੜੇ ਕਿ ਵਰਕਰਾਂ ਦੇ ਉਹਨਾਂ ਦੇ ਰੱਖਣਗੇ। ਤੇ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਟੇਕ ਚੰਦ ਸਰ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਤੁਸੀਂ ਅੱਜ ਇਹ ਬਰਤਨ ਲੈ ਕੇ ਆਏ ਹੋ ਮਿੱਟੀ ਦੇ ਤੇ ਜਿਹੜੇ ਕਿ ਪੰਛੀਆਂ ਲਈ ਘਰ ਬਣਾਏ ਗਏ।
ਇਹ ਜਿਹੜੇ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਵੀ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਸ਼ਹਿਰ 'ਚ ਵੀ ਜਿੰਨਾ ਹੋ ਸਕੇ ਕੁਦਰਤ ਨੂੰ ਬਚਾਉਣ ਵਾਸਤੇ ਅੱਗੇ ਆਈਏ। ਅੱਗੇ ਆਉਣ ਦਾ ਜਿਹੜਾ ਮਕਸਦ ਹੈਗਾ ਉਹ ਇਹੀ ਹੈ ਵੀ ਜੇ ਅੱਜ ਅਸੀਂ ਚਾਹੁੰਦੇ ਹਾਂ ਵੀ ਸਾਡੀ ਜ਼ਿੰਦਗੀ ਸਫਲ ਤੇ ਸੋਹਣੀ ਬੀਤੇ, ਉਹਦੇ ਵਿੱਚ ਸਾਨੂੰ ਪੰਛੀਆਂ ਨੂੰ, ਪਸ਼ੂਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਜਾਊਗਾ। ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਤੁਸੀਂ ਇਹ ਦੇਖੋ ਵੀ ਜੇ ਬੰਦੇ ਦਾ ਇਹ ਹਾਲ ਹੋਇਆ ਪਿਆ, ਚੱਕਰ ਖਾ ਖਾ ਕੇ ਡਿੱਗੀ ਜਾਂਦੇ ਆ, ਪਾਣੀ ਦੀ ਕਮੀ ਹੋਈ ਜਾਂਦੀ ਹੈ, ਡਾਕਟਰਾਂ ਕੋਲੇ ਜਿਹੜੇ ਪੇਸ਼ੈਂਟ ਹੈਗੇ ਆ ਜਾ ਰਹੇ ਆ, ਉਹਦਾ ਮੇਨ ਰੀਜ਼ਨ ਇਹੀ ਹੈ ਵੀ ਅਸੀਂ ਆਪਣੀ ਕੁਦਰਤ ਨੂੰ ਸੰਭਾਲਣ ਦੇ ਵਿੱਚ ਨਾਕਾਮ ਹੋ ਚੁੱਕੇ। ਕੁਦਰਤ ਨੂੰ ਬਚਾਉਣ ਵਾਸਤੇ ਸਾਨੂੰ ਜਿਹੜੇ ਕਦਮ ਹਰ ਵਾਰ ਚੱਕਣੇ ਪੈਣਗੇ। ਅਸੀਂ ਦੇਖੀਏ ਵੀ ਜਦੋਂ ਅਸੀਂ ਮੇਨ ਰੋਡਾਂ ਤੇ ਹੁੰਦੇ ਸੀ, ਅਸੀਂ ਛੋਟੇ ਹੁੰਦੇ ਸੀ ਤਾਂ ਬਹੁਤ ਜ਼ਿਆਦਾ ਪੇੜ ਹੁੰਦੇ ਸੀਗੇ, ਅਸੀਂ ਪੇੜਾਂ ਦੇ ਉੱਤੇ ਚੜ੍ਹ ਚੜ੍ਹ ਕੇ ਖੇਡਦੇ ਸੀਗੇ, ਪੇੜਾਂ ਤੋਂ ਫਲ ਤੋੜ ਤੋੜ ਕੇ ਖਾਂਦੇ ਸੀਗੇ, ਲੇਕਿਨ ਉਹ ਚੀਜ਼ਾਂ ਹੀ ਨਹੀਂ ਰਹੀਆਂ, ਸਾਨੂੰ ਪੇੜ ਦਿਖਦੇ ਹੀ ਨਹੀਂ। ਹੁਣ ਜੇ ਪੇੜ ਵੀ ਹੈਗੇ ਤਾਂ ਕਿੰਨੇ ਕੁ ਹੈ ਜੀ, ਤੁਸੀਂ ਆਪ ਹੀ ਦੇਖੋ, ਪਸ਼ੂਆਂ ਨੂੰ ਛਾਂ ਨਹੀਂ ਮਿਲ ਰਹੀ ਬੈਠਣ ਵਾਸਤੇ, ਸੜਕਾਂ ਦੇ ਉੱਤੇ ਤਪਦੀ ਧੁੱਪ ਦੇ ਉੱਤੇ ਲੁੱਕ ਦੇ ਉੱਤੇ ਬਹਿਣਾ ਪੈਂਦਾ, ਡਿੱਗੀ ਜਾਂਦੇ ਆ, ਜਾਂਦੇ ਸਾਰ ਗਲੂਕੋਜ਼ ਲਾਓ, ਪਾਣੀ ਪਾਓ ਮੂੰਹ 'ਚ, ਦੋ ਦੋ ਲੀਟਰ ਪਾਣੀ ਪਾਉਣਾ ਪੈਂਦਾ। ਆਪਣੇ ਕੋਲੇ ਇੱਕ ਬੋਤਲ ਨਾਲ ਲੈ ਕੇ ਜਾਓ ਜੇ ਕੋਈ ਤੁਸੀਂ ਕਿਤੇ ਜਾ ਰਹੇ ਹੋ, ਘੱਟੋ ਘੱਟ ਹੋ ਸਕਦਾ ਕੋਈ ਪੰਛੀ, ਕੋਈ ਪਸ਼ੂ ਕੋਈ ਡਿੱਗਿਆ ਪਿਆ ਤਾਂ ਘੱਟੋ ਘੱਟ ਜਲਦੀ ਜੀ ਜਾ ਕੇ ਉਹਦੇ ਮੂੰਹ 'ਚ ਦੋ ਤੁਪਕੇ ਪਾਣੀ ਨਾਲ ਹੋ ਸਕਦਾ ਕੋਈ ਉਹਦੀ ਜ਼ਿੰਦਗੀ ਬਚ ਜੇ। ਲੇਕਿਨ ਜੇ ਅਸੀਂ ਬਸ ਇੰਨਾ ਹੀ ਸੋਚਣਾ ਵੀ ਘਰੇ ਆ ਗਏ ਆ, ਜਲਦੀ ਜੀ ਏਸੀ ਛੱਡ ਦਿਓ, ਕੂਲਰ ਛੱਡ ਦਿਓ, ਬਹਿ ਜਾਓ, ਲੇਕਿਨ ਉਹ ਕੰਮ ਤਾਂ ਫਿਰ ਦੇਖੋ ਜੇ ਆਪਾਂ ਮਿਹਨਤ ਕਰਨੀ ਹੈ ਜੀ ਇਹਦੇ ਵਿੱਚ, ਮਿਹਨਤ ਕਰਨ ਵਾਸਤੇ ਥੋੜ੍ਹੀ ਬਹੁਤ ਤਾਂ ਦੇਖੋ ਆਪਾਂ ਨੂੰ ਕਰਨਾ ਪਊਗਾ।
ਥੋੜ੍ਹੀ ਜਿਹੀ ਤਕਲੀਫ ਆਪ ਨੂੰ ਵੀ ਦੇਣੀ ਪਊਗੀ। ਉਹ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਜੇ ਅੱਜ ਕੁਝ ਕਰਨਾ ਤਾਂ ਕੱਲ੍ਹ ਦਾ ਵੀ ਸੋਚਣਾ ਪਊਗਾ, ਜਲ ਹੈ ਤੋ ਕਲ ਹੈ। ਲੇਕਿਨ ਇਹ ਗੱਲਾਂ ਇਹ ਬਣੀਆਂ ਕਾਹਦੇ ਵਾਸਤੇ? ਆਪਾਂ ਨੂੰ ਸਮਝਾਉਣ ਵਾਸਤੇ ਬਣੀਆਂ ਹੈ। ਲੇਕਿਨ ਇਹ ਸਿਰਫ ਦੀਵਾਰਾਂ ਤੇ ਨਹੀਂ ਲਿਖਣੀਆਂ, ਆਪਾਂ ਇਹਨਾਂ ਦੇ ਉੱਤੇ ਅਮਲ ਵੀ ਕਰਨਾ ਪਊਗਾ ਆਪਾਂ ਨੂੰ। ਅਮਲ ਕਰਾਂਗੇ ਤਾਂ ਜਾ ਕੇ ਅੱਗੇ ਆਪਾਂ ਆਉਣ ਵਾਲਾ ਟਾਈਮ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਸੌਖਾ ਕਰ ਲਾਂਗੇ। ਜੇ ਨਹੀਂ ਧਿਆਨ ਦੇਵਾਂਗੇ ਤਾਂ ਤੁਸੀਂ ਦੇਖੋ ਵੀ ਪਹਿਲਾਂ ਪੰਛੀ ਕਿੰਨੇ ਕੋਠਿਆਂ ਤੇ ਹੁੰਦੇ ਸੀਗੇ, ਚੈਂ ਚੈਂ ਕਰਦੇ ਸੀਗੇ, ਹਨਾ, ਛੋਟੇ ਛੋਟੇ ਚਿੜੀਆਂ ਆਉਂਦੀਆਂ ਸੀ, ਹੁਣ ਕਿੱਥੇ ਹੈ ਜੀ? ਲੇਕਿਨ ਉਹਨੂੰ ਬੁਲਾਉਣਾ ਪਊਗਾ। ਉਹ ਐਂ ਲਾ ਲਓ ਵੀ ਆਪਣੇ ਤੋਂ ਹੀ ਨਾਰਾਜ਼ ਹੋ ਗਏ। ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਨੂੰ ਘੋਂਸਲੇ ਲਾਉਣੇ ਪੈਣਗੇ, ਕੁਦਰਤ ਨੂੰ, ਵਾਤਾਵਰਨ ਨੂੰ ਬਚਾਉਣਾ ਵਾ- ਪਊਗਾ, ਪੇੜ ਲਾਉਣੇ ਪੈਣਗੇ, ਜਿਹਦੇ ਕਰਕੇ ਪੰਛੀ ਸਾਡੇ ਕੋਲ ਦੁਬਾਰੇ ਆਉਣ। ਪੰਛੀ ਆਉਣਗੇ ਤਾਂ ਤੁਸੀਂ ਸਮਝੋ ਵੀ ਬਸ ਐਂ ਲਾ ਲਓ ਵੀ ਆਉਣ ਵਾਲੇ ਕਈ ਸਾਲਾਂ ਤੱਕ ਸਾਨੂੰ ਏਸੀ ਦੀ ਵੀ ਲੋੜ ਨਹੀਂ ਪੈਣੀ। ਲੇਕਿਨ ਜੇ ਗੱਲ ਉਹੀ ਵੀ ਬਸ ਧਿਆਨ ਦੇਣ ਦੀ ਲੋੜ ਹੈ। ਇਸ ਕਰਕੇ ਅਸੀਂ ਹਰ ਗਰਮੀ ਪੰਛੀਆਂ ਦਾ ਵਾਸਤੇ ਘੋਂਸਲੇ, ਜਿਹਦੇ ਵਿੱਚ ਛੋਟੇ ਪੰਛੀ ਆ ਸਕਣ, ਤੁਹਾਡੇ ਸਾਹਮਣੇ ਦੇਖੋ ਬਣਾਈ ਹੋਇਆ ਨਾ, ਗਮਲੇ ਬਣਵਾਏ ਆ ਪੰਛੀ ਪਸ਼ੂਆਂ ਵਾਸਤੇ। ਦੇਖੋ ਹੁਣ ਜਿਹੜੇ ਛੋਟਾ ਪੰਛੀ ਵੀ ਹੈਗਾ, ਦੇਖੋ ਉੱਤੋਂ ਜਾ ਰਿਹਾ, ਅਗਲਾ ਦੇਖਦਾ ਪਾਣੀ ਹੈਗਾ, ਇੱਕ ਚਾਹ ਹੋ ਜਾਂਦੀ ਹੈ। ਤੁਸੀਂ ਐਂ ਕਰੋ, ਇੱਕ ਘਰ ਦੇ ਬਾਹਰ ਇੱਕ ਡੋਂਗਾ ਰੱਖ ਲਓ ਤੇ ਪਸ਼ੂ ਨੂੰ ਪਤਾ ਲੱਗ ਜਾਂਦਾ ਵੀ ਉੱਥੇ ਜਾ ਕੇ ਮੈਨੂੰ ਖਾਣ ਨੂੰ ਮਿਲੂਗਾ ਜਾਂ ਉੱਥੇ ਜਾ ਕੇ ਪੀਣ ਨੂੰ ਮਿਲੂਗਾ। ਤੁਸੀਂ ਕੋਠੇ ਉੱਤੇ ਇੱਕ ਰੱਖ ਲਓ ਪਿਆਲਾ ਪਾਣੀ ਦਾ, ਪੰਛੀ ਨੂੰ ਸਭ ਪਤਾ ਹੁੰਦਾ ਵੀ ਉੱਥੇ ਸਾਨੂੰ ਪਾਣੀ ਮਿਲ ਜੂਗਾ। ਐਵੇਂ ਸਾਨੂੰ ਬੁਲਾਉਣਾ ਪਊਗਾ, ਬੁਲਾਵਾਂਗੇ, ਆਣਗੇ, ਅਸੀਂ ਵੀ ਖੁਸ਼ ਹਾਂ, ਪਸ਼ੂ ਵੀ ਖੁਸ਼ ਹੈ, ਚਾਰ ਦੁਆਵਾਂ ਮਿਲਣਗੀਆਂ, ਸਾਨੂੰ ਵੀ ਬਹੁਤ ਖੁਸ਼ੀ ਹੋਊਗੀ। ਬਠਿੰਡੇ ਦੇ ਵਿੱਚ ਕਈ ਕਾਫੀ ਐਸੇ ਘਰ ਨੇ, ਮੇਰੇ ਦੋਸਤ ਨੇ ਕਾਫੀ ਨੇ, ਜਿਹੜੇ ਦਿਨ ਦੀ ਸ਼ੁਰੂਆਤ ਹੀ ਇਸ ਕੰਮ 'ਚ ਕਰਦੇ ਆ। ਕੋਈ ਚੋਗਾ ਪਾ ਕੇ ਕਰ ਰਿਹਾ, ਪਿਆਲਾ ਸਾਫ਼ ਕਰਕੇ ਪਾਣੀ ਪਾ ਰਿਹਾ, ਬੜੀ ਖੁਸ਼ੀ ਮਿਲਦੀ ਆ, ਦਿਲ ਨੂੰ ਸਕੂਨ ਮਿਲਦਾ ਇਹੋ ਜਿਹਾ ਕੰਮ ਕਰਕੇ। ਸੇਵਾ, ਜਿਹੜਾ ਸਕੂਨ ਸੇਵਾ 'ਚ ਉਹ ਕਿਤੇ ਹੈ ਹੀ ਨਹੀਂ ਜੀ। ਲੇਕਿਨ ਸੇਵਾ ਕਰਨ ਵਾਸਤੇ ਥੋੜ੍ਹੀ ਮਿਹਨਤ ਲੱਗਦੀ ਹੈ, ਆਪਣੇ ਆਪ ਨੂੰ ਢਾਲਣਾ ਪੈਂਦਾ, ਫਿਰ ਜਾ ਕੇ ਸੇਵਾ ਤੁਹਾਡੇ ਰੰਗ ਲਿਆਂਦੀ ਹੈ। ਪੰਛੀ ਆਣਗੇ, ਕੁਦਰਤ ਬਚੂਗੀ, ਆਉਣ ਵਾਲੇ ਦਿਨ ਆਪਣੇ ਵੈਸੇ ਹੀ ਸਫਲ ਹੋ ਜਾਣੇ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਟਾਈਮ ਕੱਢ ਕੇ ਆਏ ਹੋ, ਪੰਛੀਆਂ ਲਈ ਘਰ ਬਣਾਏ ਹੈਗੇ ਤੇ ਛੋਟੇ ਛੋਟੇ ਮਿੱਟੀ ਦੇ ਬਰਤਨ ਇਹ ਕੋਠਿਆਂ ਤੇ ਧਰਨੇ ਆ ਤੁਸੀਂ ਛੱਤਾਂ ਤੇ, ਹਨਾ? ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਜੁੜੇ ਹੋ ਤੁਸੀਂ ਇਹਨਾਂ ਨਾਲ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਦਿੰਦੇ ਕਿ ਵੱਧ ਤੋਂ ਵੱਧ ਸੇਵਾ ਕਰੋ, ਐਨੀਮਲ ਲਵਰ ਬਣੋ, ਸਾਡੀ ਟੀਮ ਦੇ ਨਾਲ ਜੁੜੋ ਔਰ ਪੰਛੀਆਂ ਲਈ, ਪਸ਼ੂਆਂ ਲਈ, ਜਿਸ ਤਰ੍ਹਾਂ ਕਿ ਆਹ ਗਮਲੇ ਦੇਖੋ ਹੈਗੇ ਨੇ, ਇਹ ਘੌਂਸਲੇ ਰੱਖੇ ਹੋਏ ਨੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਲਾਓ ਤਾਂ ਕਿ ਪਸ਼ੂ ਜਿਵੇਂ ਕਿ ਅ, ਪਾਣੀ ਤੋਂ ਬਿਨਾਂ ਡਿੱਗ ਰਹੇ ਨੇ ਔਰ ਪੰਛੀ ਵੀ ਜਿਹੜੇ ਦਰਖਤਾਂ ਤੋਂ ਉੱਪਰ ਨੀਚੇ ਗਿਰ ਰਹੇ ਨੇ। ਜ਼ਿਆਦਾ ਸੰਤਾਲੀ ਡਿਗਰੀ ਦੇਖੋ ਅੱਜ ਕਿੰਨਾ ਵਾਤਾਵਰਨ, ਅਸੀਂ ਤਾਂ ਫਿਰ ਏਸੀ ਥੱਲੇ ਵੜ ਜਾਂਗੇ, ਕੂ- ਕੂਲਰ ਥੱਲੇ ਵੜ ਜਾਂਗੇ, ਪਰ ਉਹ ਉਹਨਾਂ ਵਾਸਤੇ ਕੋਈ ਪੇੜ ਉਹਨਾਂ ਦੇ ਜਿਹੜਾ ਉਹਨਾਂ ਦੇ ਘਰ ਆ ਉਹ ਵੀ ਕੱਟੇ ਗਏ ਨੇ। ਇਸ ਕਰਕੇ ਅਸੀਂ ਇਹ ਕਹਿੰਦੇ ਜਿੱਦਾਂ ਘੌਂਸਲੇ ਰੱਖੇ, ਵੱਧ ਤੋਂ ਵੱਧ ਪੇੜ ਲਗਾਓ ਔਰ ਪਸ਼ੂਆਂ ਦੀ ਸੇਵਾ ਕਰੋ, ਪੰਛੀਆਂ ਦੀ ਸੇਵਾ ਕਰੋ, ਇੱਕ ਮੈਸੇਜ ਦੇਣਾ ਚਾਹਾਂਗੇ।
ਬੇਟਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਹੱਥ ਵਿੱਚ ਮਿੱਟੀ ਦਾ ਬਰਤਨ ਫੜਿਆ ਹੈ, ਛੋਟਾ ਜਿਹਾ ਘਰ ਹੈਗਾ ਪੰਛੀਆਂ ਵਾਸਤੇ, ਕਿਸ ਤਰ੍ਹਾਂ ਮਨ ਚ ਆਇਆ, ਤੁਸੀਂ ਕਿਸ ਤਰ੍ਹਾਂ ਜੁੜੇ ਹੋ ਇਹਨਾਂ ਨਾਲ?
ਐਕਚੁਅਲੀ ਨਾ ਜਦੋਂ ਅਸੀਂ ਸ਼ੁਰੂ 'ਚ ਪੜ੍ਹਦੇ ਹੁੰਦੇ ਹਾਂ, ਛੋਟੇ ਹੁੰਦੇ ਹਾਂ, ਹੈ ਨਾ, ਪੜ੍ਹਦੇ ਹੁੰਦੇ ਹਾਂ ਹਮੇਸ਼ਾ ਹੀ ਕਿ ਜਾਨਵਰਾਂ ਦੀ, ਐਨੀਮਲਸ ਦੀ, ਕਿਸੇ ਦੀ ਵੀ ਹੈਲਪ ਕਰਨੀ ਚਾਹੀਦੀ ਹੈ ਹਮੇਸ਼ਾ। ਤਾਂ ਇਹ ਚੀਜ਼ ਆਪਾਂ ਨੂੰ ਸ਼ੁਰੂ ਤੋਂ ਸਿਖਾਈ ਜਾਂਦੀ ਹੈ, ਤੇ ਜੇ ਸਿਖਾਈ ਜਾਂਦੀ ਹੈ ਤਾਂ ਵੱਡੇ ਹੋ ਕੇ ਕੁਝ ਲੋਕ ਕੀ ਹੈ ਭੁੱਲ ਜਾਂਦੇ ਹੈ, ਇਹਨੂੰ ਨਜ਼ਰਅੰਦਾਜ਼ ਕਰ ਦਿੰਦੇ, ਇਗਨੋਰ ਕਰ ਦਿੰਦੇ ਵੀ ਨਹੀਂ ਕਰਨੀ। ਪਰ ਫਿਰ ਵੀ ਇਸ ਨੂੰ ਬਹੁਤ, ਇਹ ਬਹੁਤ ਜ਼ਰੂਰੀ ਹੈ ਪੰਛੀਆਂ ਨੂੰ ਬਚਾਉਣਾ। ਜੇ ਇਸ ਚੀਜ਼ ਨੂੰ ਨਾ ਬਚਾਵਾਂਗੇ, ਫਿਰ ਅੱਗੇ ਜਾ ਕੇ ਕੁਦਰਤ ਆਪਾਂ ਨੂੰ ਬਚਾਊਗੀ। ਇੱਕ ਦਿਨ ਇਹੋ ਜਿਹਾ ਆਊਗਾ ਕਿ ਏਸੀ ਵੀ ਖਤਮ ਹੋ ਜਾਏ, ਏਸੀ ਵੀ ਕੰਮ ਕਰਨੇ ਬੰਦ ਹੋ ਜਾਣਗੇ, ਪਰ ਉਸ ਟਾਈਮ ਨੇ ਨਾ ਕੁਦਰਤ ਨੇ ਬਚਾਉਣਾ ਹੈ ਸਾਨੂੰ। ਜੇ ਕੁਦਰਤ ਬਚਾਊਗੀ ਤਾਂ ਆਪਾਂ ਆਪਾਂ ਅੱਜ ਕੁਦਰਤ ਨੂੰ ਬਚਾਵਾਂਗੇ ਤਾਂ ਕੁਦਰਤ ਸਾਨੂੰ ਕੱਲ੍ਹ ਨੂੰ ਬਚਾਊਗੀ। ਤਾਂ ਇਹ ਗੱਲ ਸਹੀ ਹੈ ਕਿ ਹਾਂ, ਮੈਨੂੰ ਜੋੜਿਆ ਤਾਂ ਟੇਕਚੰਦ ਸਰ ਹੈਗੇ ਆ, ਉਹ ਉਹਨਾਂ ਨੇ ਜੋੜਿਆ ਹੈਗਾ, ਬਹੁਤ ਬਹੁਤ thank you ਉਹਨਾਂ ਦਾ। ਤੇ ਮੇਰੇ ਮੰਮਾ ਵੀ ਬਹੁਤ ਹੈਲਪ ਕਰਦੇ ਆ ਮੈਨੂੰ, ਮੈਨੂੰ ਮੋਟੀਵੇਟ ਬਹੁਤ ਕਰਦੇ ਆ ਕਿ ਇਹ ਪੰਛੀਆਂ ਨੂੰ ਪਾਣੀ ਦੇ। ਸਵੇਰੇ ਉੱਠ ਕੇ ਉਹ ਹਮੇਸ਼ਾ ਮੈਨੂੰ ਕਹਿੰਦੇ ਆ ਵੀ ਤੂੰ ਪੰਛੀਆਂ ਨੂੰ ਪਾਣੀ ਪਾ ਕੇ ਆ ਜਾਂ ਫਿਰ ਚੋਗਾ ਪਾ ਕੇ ਆ ਜਾਂ ਫਿਰ ਇਸ ਤਰ੍ਹਾਂ। ਉਹ ਮੈਨੂੰ ਕਾਫੀ ਮੋਟੀਵੇਟ ਕਰਦੇ ਆ। ਤਾਂ ਮੈਂ ਅੱਗੇ ਮੋਟੀਵੇਟ ਕਰਨਾ ਚਾਹੂੰਗੀ, ਮੇਰੇ ਵਰਗੇ ਜਿਹੜੇ ਯੂਥ ਹੈਗਾ, ਮੇਰੇ ਵਰਗੇ ਜਿਹੜੇ ਜਿੰਨੇ ਹੈਗੇ ਆ, ਉਹਨਾਂ ਨੂੰ ਕਹਿਣਾ ਚਾਹੂੰਗੀ ਜ਼ਰੂਰ ਤੁਸੀਂ ਥੋੜ੍ਹਾ ਥੋੜ੍ਹਾ ਕਰਿਆ ਕਰੋ। ਜੇ ਥੋੜ੍ਹਾ ਥੋੜ੍ਹਾ ਕਰੋਗੇ ਤਾਂ ਅੱਗੇ ਆਉਣ ਵਾਲੀ ਹੋ ਸਕਦਾ ਜਨਰੇਸ਼ਨ ਨੂੰ ਬਹੁਤ ਸਾਰੀਆਂ ਸਪੀਸ਼ੀਜ਼ ਇਹੋ ਜਿਹੀਆਂ ਨੇ ਜਿਹੜੀ ਐਕਸਟਿੰਕਟ ਹੋ ਚੁੱਕੀਆਂ ਨੇ, ਗਾਇਬ ਹੋ ਚੁੱਕੀਆਂ, ਦਿਖਦੀ ਨਹੀਂ ਗੀ, ਤਾਂ ਅੱਗੇ ਵਾਲੀ ਜਨਰੇਸ਼ਨ ਨੂੰ ਉਹ ਚੀਜ਼ ਦਿਖਣ ਲੱਗ ਜਾਊਗੀ।
ਬਹੁਤ ਵਧੀਆ ਬੇਟਾ। ਤੇ ਗੱਲਬਾਤ ਕਰਦੇ ਹਾਂ ਵੀਰ ਜੀ, ਪੰਜਾਬ ਇੱਕ ਖੁਸ਼ਹਾਲ ਸੀਗਾ, ਇੱਥੇ ਪੇੜ ਪੌਦੇ ਹੁੰਦੇ ਸੀ, ਵ੍ਰਿਕਸ਼ ਹੁੰਦੇ ਸੀ। ਅੱਜ ਕੱਲ੍ਹ ਦੇਖਿਓ ਤਾਂ ਘਰਾਂ ਵਿੱਚ ਲਾਲਚ ਦੇ ਮਾਰੇ ਦੇ ਟਾਵਰ ਲਾ ਲੈਂਦੇ ਆਪਦੇ ਲੋਕੀ, ਹਨਾ?
ਬਿਲਕੁਲ।
ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਪੇੜ ਪੌਦੇ ਲਾਣੇ ਚਾਹੀਦੇ ਹੈਗੇ, ਮਿੱਟੀ ਦੇ ਬਰਤਨ? ਅੱਜ ਜੇ ਗੱਲ ਕਰੀਏ, ਪਹਿਲਾਂ ਇਸ ਚੀਜ਼ਾਂ ਦਾ ਕੋਈ ਉਹ ਨਹੀਂ ਹੁੰਦਾ ਸੀ ਨਾ।
ਨਹੀਂ, ਬਿਲਕੁਲ ਜ਼ਰੂਰ। ਦੇਖੋ ਜੀ, ਦਿਨੋਂ ਦਿਨ ਪੇੜ ਪੌਦੇ ਘਟਦੇ ਜਾ ਰਹੇ ਆ, ਪੇੜ ਘਟਦੇ ਜਾ ਰਹੇ ਆ, ਉਹਨਾਂ ਦੀ ਦਿਨੋਂ ਦਿਨ ਕਟਾਈ ਹੋ ਰਹੀ ਹੈ ਤੇ ਇਸ ਦੇ ਲਈ ਆਪਾਂ ਨੂੰ ਪੰਛੀਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਪੇੜ ਕੱਟਿਆ ਗਿਆ, ਸਾਨੂੰ ਕਿੰਨੇ ਪੰਛੀਆਂ ਦਾ ਘਰ ਉੱਜੜ ਗਿਆ ਉਸ ਦੇ ਵਿੱਚ। ਤੇ ਇਸ ਲਈ ਸਾਡੀ ਇੱਕ ਸੰਸਥਾ ਕਾਫੀ ਸਾਲਾਂ ਤੋਂ ਇਹ ਪਹਿਲ ਕਰ ਰਹੀ ਹੈ ਵੀ ਵੱਧ ਤੋਂ ਵੱਧ ਜਿੰਨੇ ਕੁ ਪੰਛੀ ਦੇ ਬਣਾ ਰਹਿਣ ਲਈ ਘਰ, ਜਾਣੀ ਉਹ ਆਪਾਂ ਘੋਂਸਲਾ ਕਹਿ ਦਿੰਦੇ ਹਾਂ, ਉਹ ਵੱਧ ਤੋਂ ਜਿੰਨੇ ਕੁ ਹੁੰਦੇ ਆ, ਸਾਡੀ ਕੋਸ਼ਿਸ਼ ਰਹਿੰਦੀ ਵੱਧ ਤੋਂ ਲਗਾਏ ਜਾਣ ਤੇ ਲੋਕਾਂ ਨੂੰ ਮੋਟੀਵੇਟ ਕੀਤਾ ਜਾਵੇ ਵੀ ਉਹ ਵੀ ਲਗਾਉਣ। ਤੇ ਇਸ ਜਿਹੀ ਗੱਲ ਨਹੀਂ, ਸਾਡੇ ਮੋਟੀਵੇਟ ਹੋ ਕੇ ਬਹੁਤ ਲੋਕ ਲਗਾਉਂਦੇ ਵੀ ਹੈ, ਇਹ ਜਿਹੇ ਕੰਮ ਕਰਦੇ ਵੀ ਹੈ ਜਾਂ ਸਾਨੂੰ ਸਹਿਯੋਗ ਵੀ ਦਿੰਦੇ ਆ। ਪਰ ਉਸ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਵੀ ਅੱਜ ਕੱਲ੍ਹ ਦਾ ਟੈਂਪਰੇਚਰ ਕਿੰਨਾ ਜ਼ਿਆਦਾ ਹਾਈ ਹੋਇਆ ਪਿਆ ਤੇ ਉਸ ਦੇ ਵਿੱਚ ਕੱਲ੍ਹ ਵੀ ਦੇਖੋ ਚਾਰ ਮੌਤਾਂ ਹੋ ਚੁੱਕੀਆਂ ਗਰਮੀ ਨਾਲ ਤੇ ਦੋ ਬੰਦੇ ਬੇਹੋਸ਼ ਹੋ ਚੁੱਕੇ ਆ। ਤੇ ਅੱਜ ਜੇ ਬੰਦਿਆਂ ਦਾ ਇਹ ਹਾਲ ਹੋ ਰਿਹਾ ਤਾਂ ਪੰਛੀਆਂ ਦਾ ਕੀ ਹਾਲ ਹੁੰਦਾ, ਤੁਸੀਂ ਖੁਦ ਸੋਚ ਸਕਦੇ ਹੋ ਇਸ ਦੇ ਵਿੱਚ। ਤੇ ਇਸ ਦੇ ਵਿੱਚ ਸਾਨੂੰ ਵੀ ਇਹਨਾਂ ਪ- ਪੰਛੀਆਂ ਦਾ ਧਿਆਨ ਰੱਖਣਾ ਚਾਹੀਦਾ, ਖੁਦ ਹੀ ਇਹਨਾਂ ਦਾ ਇਨਸਾਨ ਹੀ ਇਹਨਾਂ ਦਾ ਸਹਾਰਾ ਬਣ ਸਕਦਾ ਵੀ ਇਹਨਾਂ ਲਈ ਇੱਕ ਇੰਨੇ ਪਾਣੀ ਦਾ ਕਮ ਸੇ ਕਮ ਇੱਕ ਕਟੋਰਾ ਤਾਂ ਆਪਾਂ ਛੱਤ 'ਤੇ ਰੱਖ ਸਕਦੇ ਹਾਂ, ਇੱਕ ਛੱਤ 'ਤੇ ਰੱਖਦੇ ਇੱਕ ਘੱਟੋ ਘੱਟ ਜੀ ਗਾਵਾਂ ਗਊਆਂ ਲਈ, ਕੁੱਤੇ ਲਈ ਜਾਂ ਬੇਸਹਾਰਾ ਜਾਨਵਰ ਲਈ ਆਪਾਂ ਉਹ ਰੱਖ ਸਕਦੇ ਹਾਂ ਪਾਣੀ ਕਟੋਰਾ, ਜਾ ਕੇ ਉਹਨੂੰ ਪਿਆਸ ਲੱਗੇ ਤਾਂ ਕਿ ਪਾਣੀ ਪੀ ਸਕੇ ਤਾਂ ਉਹਦੀ ਪਿਆਸ ਬੁਝਾ ਸਕੇ, ਕਿਉਂਕਿ ਇਹ ਸਿਰਫ ਬੇਜ਼ੁਬਾਨ ਹੁੰਦੇ ਆ, ਮੰਗ ਨਹੀਂ ਸਕਦੇ। ਸਿਰਫ ਆਪਾਂ ਹੀ ਇਹਨਾਂ ਦਾ ਸਹਾਰਾ ਬਣ ਸਕਦੇ ਹਾਂ, ਆਪਾਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦਾ ਦੁੱਖ ਦਰਦ ਆਪਾਂ ਹੀ ਸਮਝ ਸਕਦੇ ਹਾਂ ਜੀ। ਧੰਨਵਾਦ।
ਤਾਂ ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿਹੜੀ ਕਿ ਇਹ ਸੰਸਥਾ ਨੇ ਇੱਕ ਮੈਸੇਜ ਦਿੱਤਾ ਲੋਕਾਂ ਨੂੰ, ਆਪਦੇ ਛੱਤਾਂ ਉੱਤੇ ਮਿੱਟੀ ਦੇ ਬਰਤਨਾਂ ਵਿੱਚ ਪਾਣੀ ਰੱਖੋ ਤਾਂ ਕਿ ਬੇਜ਼ੁਬਾਨ ਪੰਛੀ ਉਸ ਨੂੰ ਪੀ ਸਕਣ, ਤਾਂ ਕਿ ਆਪਣੀ ਜਾਨ ਬਚਾ ਸਕਣ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।